ਆ ਲੈ ਫੜ, ਦਫਾ ਹੋਵੋ।
ਮੰਮੀ, ਓਦਾਂ ਨਹੀਂ ਕੋਈ ਗੱਲ, ਲਵ ਹੁਣਾਂ ਵੀ ਜਾਣਾ ਨਾਲ।
ਤੇ ਏਦਾਂ ਕਰੀਂ ਵੀ ਉਹਨਾਂ ਕੋਲੋਂ 2000 ਦਾ ਤੇਲ ਪਵਾ ਲਈਂ।
2000 ਦਾ?
ਆਹੋ ਤੇ ਹੋਰ।
ਚਲੋ ਕੋਈ ਨਹੀਂ, ਪਵਾ ਲਾਂਗਾ। ਨਵਦੀਪ, ਆ ਜਾਓ ਫਿਰ। ਆ ਜਾ, ਆ ਜਾ।
ਜੋੜ ਮੇਲ ਕੀਤੇ ਹੀ ਹੁੰਦੇ ਇਹਨਾਂ ਨੇ, ਮੈਨੂੰ ਤੇ ਐਵੇਂ ਪੁੱਛਣਾ ਹੁੰਦਾ ਉੱਤੋਂ ਵਾਲੀ ਦਾ ਇਹਨਾਂ ਨੇ।
ਚਲੋ ਕੋਈ ਗੱਲ ਨਹੀਂ, ਪਰ ਤੁਹਾਨੂੰ ਤੇ ਨਵਾਂ ਸੂਟ ਮਿਲ ਗਿਆ ਹੋਣਾ।
ਚੱਲ ਨਾ ਮੈਂ ਭਾਂਡੇ ਰੱਖ ਆਵਾਂ।
ਲਿਆਓ ਤੁਸੀਂ ਆ ਮੈਨੂੰ ਫੜਾਓ ਤੇ ਤੁਸੀਂ ਕੱਪੜੇ ਪਾਓ, ਮੈਂ ਰੱਖ ਆਉਂਦੀ ਹਾਂ।
ਲੈ ਖਲੋ ਖਲੋ ਥੱਕ ਗਏ ਉੱਥੇ ਤੇ, ਹੈਂ।
ਸਹੀ ਗੱਲ ਆ, ਜਿੰਨੇ ਜਾਣਾ ਹੁੰਦਾ ਉਹ ਤੇ ਹੈ ਨਾਲ ਵੈਸੇ।
ਸਹੀ ਗੱਲ।
ਪਰ ਟਾਈਮ ਵੀ ਗੱਲੀਂ ਬਾਤੀਂ ਪਿੰਦਰ ਵੇਲਾ ਲੰਘ ਹੀ ਗਿਆ, 2-3 ਘੰਟੇ ਝੱਟ ਹੀ ਆ।
ਇਹ ਤੇ ਗੱਲ ਤੇਰੀ ਮੰਨਣ ਵਾਲੀ ਹੈ। ਚਲੋ ਵਧੀਆ ਹੋ ਗਿਆ ਹਨਾ ਸਭ ਕੁਝ।
ਵਧੀਆ ਹੋ ਗਿਆ, ਚਲੋ ਇਹ ਆ ਵੀ ਭੈਣ ਭਰਾ ਟਿਕਾਣੇ ਲੱਗਾ ਹੋਏ ਤੇ ਵਧੀਆ ਰਹਿੰਦਾ ਹਨਾ।
ਬਿਲਕੁਲ ਤੇ।
ਹਾਂ, ਨਾਲੇ ਸਾਰੇ ਕਿੰਨੇ ਹੁਣ ਖੁਸ਼ ਸੀ।
ਆਹੋ, ਉਹਦੇ ਵੇਲਾ ਕਿੰਨੇ ਰਿਸ਼ਤੇਦਾਰ ਆਏ ਸੀ ਭਾਜੀ ਦੇ।
ਹਾਂ, ਨਹੀਂ, ਬਿਲਕੁਲ, ਬਿਲਕੁਲ।
ਨਹੀਂ ਤੇ ਕਈ ਜਾਂਦੇ ਹੀ ਨਹੀਂ ਆ ਵੀ ਨਹੀਂ ਇੱਥੋਂ ਚੱਲ ਜਾਈਏ, ਜਿੱਦਾਂ ਘਰੇ ਪਾਰਟੀ ਸੀ।
ਪਿੰਦਰ, ਇਹ ਪਤਾ ਕੀ ਹੁੰਦਾ, ਇਹ ਬੰਦੇ ਥੋੜਾ ਆਪਣੇ ਵੀ ਨਿਰਭਰ ਕਰਦਾ। ਹੁਣ ਭਾਜੀ ਦਾ ਤੈਨੂੰ ਪਤਾ ਵੀ ਕੀ ਸਿਸਟਮ ਆ, ਸਾਰਾ ਪਰਿਵਾਰ ਉਹਨਾਂ ਦਾ ਕਿੱਦਾਂ ਦਾ, ਮੋਹ ਤੇ ਵਾਲਾ ਵਾ।
ਆਹ ਨਹੀਂ ਨਹੀਂ, ਉਹ ਤੇ ਹੈ ਹੀ।
ਤੇ ਫਿਰ ਜਦੋਂ ਅਸੀਂ ਆਪ ਚੰਗੇ ਹੋਵਾਂਗੇ ਤੇ ਹਰੇਕ ਬੰਦੇ ਨੇ ਆਪਣੇ ਨਾਲ ਕਰਨਾ ਹੀ ਕਰਨਾ।
ਉਦਾਂ ਮੈਂ ਇੱਕ ਗੱਲ ਨੋਟ ਕੀਤੀ ਹੈ ਵੀ ਚੱਲ ਵੇਲਾ ਰਿਸ਼ਤੇਦਾਰੀ ਤੇ ਨਵੀਂ ਨਵੀਂ ਹੈ, ਪਰ ਐਂ ਜੀ ਘੁਲੇ ਮਿਲੇ ਨੇ ਜਿੱਦਾਂ ਪਤਾ ਨਹੀਂ ਕਦੋਂ ਦੇ ਜਾਣਦੇ ਹੁੰਦੇ ਆ।
ਨਹੀਂ, ਇਹ ਗੱਲ ਹੈਗੀ ਆ, ਇਹ ਤੇ ਗੱਲ ਵੈਸੇ ਵਾਕਈ ਉਹਨਾਂ 'ਚ ਕੋਈ ਤੇਰ ਮੇਰਾ ਨਹੀਂ। ਤੇ ਪਰ ਇੱਕ ਗੱਲ ਹੋਰ ਆ ਪਿੰਦਰ, ਵੇਲਾ ਮੈਂ ਵੇਖਣ ਡਿਆ ਹਾਂ, ਕਹਿ ਦਿੰਦੇ ਯਾਰ ਪਰਦੇਸਾਂ 'ਚ ਵੀ ਬੜਾ ਔਖਾ ਹੈ ਨਾ ਬੰਦਾ ਏਦਾਂ ਜਦੋਂ ਪਰਿਵਾਰ ਛੱਡ ਕੇ ਜਾਂਦਾ ਹੈ।
ਹੈ ਤਾਂ ਸਹੀ ਲਵ, ਪਰ ਇੱਥੇ ਵੀ ਤੈਨੂੰ ਪਤਾ ਵਾ ਨੌਕਰੀਆਂ ਮਿਲਦੀਆਂ ਹੈ ਨਹੀਂ।
ਸਹੀ ਗੱਲ।
ਕੀ ਕਰਨ ਲੋਕੀ?
ਹਾਂ, ਸਹੀ ਗੱਲ ਹੈ। ਜਦੋਂ ਵੈਸੇ ਚੱਲੇ ਨਾ ਅੰਦਰ ਨੂੰ ਗਏ, ਐਂਟਰੀ ਹੋਈ ਤੇ ਮੇਰਾ ਵੀ ਮਨ ਆਪਣਾ ਭਰ ਆਇਆ, ਸਹੀ ਪੁੱਛੇ ਮੈਂ ਬੜਾ ਦਿਲ ਨੂੰ ਕੰਟਰੋਲ ਕੀਤਾ ਸੀ, ਪਰ ਹੈ ਹੀ ਏਦਾਂ ਦਾ, ਕੰਡੀਸ਼ਨ ਹੀ ਏਦਾਂ ਦੀ ਹੁੰਦੀ ਹੈ।
ਮੈਂ ਵੀ ਆਖਾਂ ਵੀ ਲਵ ਪਤਾ ਨਹੀਂ ਕਿੱਧਰ ਨੂੰ ਚੱਲ ਗਿਆ ਸੀ।
ਨਹੀਂ, ਮੇਰੇ ਕੋਲ ਫਿਰ ਮੈਂ ਐਵੇਂ ਪਤਾ ਫਿਰ ਵੇਖੋ ਵੇਖੋ ਸਾਰੇ ਹੋ ਜਾਂਦੇ ਆ, ਮੇਰਾ ਮਨ ਬੜਾ ਭਰ ਆਇਆ ਯਾਰ।
ਠੀਕ।
ਕਿਉਂਕਿ ਏਦਾਂ ਇਕੱਲੇ ਜੀ ਨੇ ਵੇਲੇ ਪਰਿਵਾਰ ਛੱਡ ਕੇ ਬਗਾਨੇ ਦੇਸ ਜਾ ਕੇ ਰਹਿਣਾ ਬੜਾ ਔਖਾ ਯਾਰ।
ਬਿਲਕੁਲ।
ਹੁਣ ਅਸੀਂ ਮਤਲਬ ਘਰ ਪਰਿਵਾਰ 'ਚ ਸਾਰੇ ਇਕੱਠੇ ਆ, ਕੋਈ ਦੁੱਖ ਸੁੱਖ ਇੱਕ ਦੂਜੇ ਨਾਲ ਉਸੇ ਵੇਲੇ ਘੜੀ ਸ਼ੇਅਰ ਕਰੀਦਾ, ਤੇ ਜਿਹੜਾ ਪਰਦੇਸਾਂ 'ਚ ਬੈਠਾ ਬੰਦਾ ਉਹ ਵਿਚਾਰਾ ਕਿੱਦਾਂ ਇਕੱਲਾ ਹੀ ਸਾਰਾ ਕੁਝ ਸਹਿਣ ਕਰਦਾ ਹੈ ਨਾ।
ਬੜਾ ਕੁਝ ਵੇਖਣਾ ਪੈਂਦਾ।
ਆ ਲੈ ਨਵ।
ਇਹਦੀ ਦੀਦੀ ਲੋੜ ਹੀ ਨਹੀਂ ਸੀ, ਰਹਿਣ ਦੇਣਾ ਸੀ।
ਚੱਲ ਮੈਂ ਬਹਿ ਜਾ, ਹਵਾ ਬੜੀ ਠੰਡ ਜੀ ਵਗਣ ਡਈ ਸੀ।
ਤੇ ਮੈਂ ਤੇ ਦੀਦੀ ਆਪਣੇ ਕੱਪੜੇ ਰੱਖ ਲਏ ਸੀ ਤੇ ਚੇਂਜ ਕਰ ਲਿਆ, ਤੇ ਪਿੰਦਰ ਨੂੰ ਕੋਈ ਦੇ ਦੋ ਹਾਂ। ਉਹਨਾਂ ਨੂੰ ਮੈਂ ਕਿਹਾ ਸੀ ਤੇ ਉਦੋਂ ਆਂਦੇ ਸੀ, ਨਹੀਂ ਨਹੀਂ, ਅਸੀਂ ਵਾਪਸ ਮੁੜ ਆਉਣਾ ਵਾ, ਅਸੀਂ ਕਿਹੜਾ ਉੱਥੇ ਰਾਤ ਰਹਿਣਾ ਵਾ।
ਕੋਈ ਗੱਲ ਨਹੀਂ, ਇਹ ਲਵ ਦੇ ਪਾ ਲੈਂਦੇ ਆ ਵੀਰ ਜੀ।
ਆਹੋ, ਦੇ ਦਿਓ।
ਕੋਈ ਗੱਲ ਨੀ, ਦੇ
ਉਦਾਂ ਵੈਸੇ ਦੀਦੀ ਸਗੋਂ ਕਵਲ ਨੂੰ ਆਪਾਂ ਲੈ ਆਉਂਦੇ ਨਾ ਤੇ ਚੰਗਾ ਸੀ।
ਨਵ, ਗੱਲ ਤੇ ਤੇਰੀ ਸਹੀ ਆ, ਪਰ ਮੈਂ ਤਾਂ ਨਹੀਂ ਲਿਆਂਦਾ, ਅਗਲਿਆਂ ਨੇ ਕਹਿਣਾ ਵੀ ਇਹੋ ਦਿਨ ਉਡੀਕਣ ਡੇ ਸੀ ਵੀ ਪ੍ਰਾਹੁਣਾ ਜਾਏ ਤੇ ਕਵਲ ਨੂੰ ਹੀ ਲੈ ਜਾਈਏ। ਓਦਾਂ ਕਵਲ ਦੀ ਸੱਸ ਕਿੰਨਾ ਜ਼ੋਰ ਲਾਉਣ ਡਈ ਸੀ ਵੀ ਰਾਤ ਰਹਿ ਪੋ, ਇੱਕ ਨਾ ਤੁਹਾਡੇ ਕਰਕੇ ਸਾਨੂੰ ਆਉਣਾ ਪਿਆ, ਮੇਰਾ ਜੀ ਨਹੀਂ ਕਰਨ ਡਿਆ ਹੁਣ।
ਦੀਦੀ, ਮੈਂ ਤੇ ਪਿੰਦਰ ਨੂੰ ਕਿਹਾ ਸੀ, ਉਦੋਂ ਇਹੀ ਨਹੀਂ ਸੀ ਮੰਨਦੇ, ਆਂਦੇ ਸੀ ਨਹੀਂ ਆਪਾਂ ਘਰ ਵਾਪਸ ਜਾਣਾ ਵਾ, ਘਰ ਵਾਪਸ ਜਾਣਾ ਵਾ। ਤੇ ਹੁਣ ਇੱਥੇ ਵੀ ਤੇ ਰਹਿ ਹੀ ਪਏ ਆ, ਉਹ ਸਗੋਂ ਸਾਰੇ ਜਣੇ ਉੱਥੇ ਰਹਿ ਪੈਂਦੇ, ਤੇ ਨਾਲੇ ਨਿਆਣੀ ਦਾ ਮਨ ਵੀ ਹੋਰ ਦਾ ਹੋਰ ਹੋ ਜਾਣਾ ਸੀ।
ਹੋਰ ਇਹੋ ਗੱਲ ਤੇ ਮੈਂ ਕਹਿਣ ਡਈ ਹਾਂ।
ਤੇ ਚੱਲ ਕੋਈ ਗੱਲ ਨਹੀਂ, ਥੋੜੇ ਕੁ ਦਿਨ ਠਹਿਰ ਕੇ ਨਾ ਤੇ ਤੁਸੀਂ ਉਹਨਾਂ ਨੂੰ ਪੁੱਛ ਕੇ ਤੇ ਫਿਰ ਕਵਲ ਨੂੰ ਲੈ ਆਇਓ।
ਆਹੋ, ਕਹਿਣ ਡੇ ਲਖਵਿੰਦਰ ਭਾਜੀ ਵੀ ਵੀ ਥੋੜੇ ਕੁ ਦਿਨ ਹੋ ਜਾਣਗੇ ਤੇ ਫਿਰ ਲੈ ਜਿਓ। ਨਵ, ਜਦੋਂ ਕਵਲ ਦੀ ਸੱਸ ਨੇ ਪੁੱਛਿਆ ਨਾ ਵੀ ਕਵਲ ਦੀ ਭੂਆ ਕਿਉਂ ਨਹੀਂ ਆਈ, ਤੇ ਮੈਨੂੰ ਤਾਂ ਕੋਈ ਗੱਲ ਹੀ ਨਹੀਂ ਆਈ, ਤੂੰ ਚੰਗੇ ਭਲੇ ਆ ਗਈ, ਤੇ ਮੇਰੇ ਮੂੰਹੋਂ ਨਿਕਲ ਚੱਲਿਆ ਸੀ ਵੀ ਅਸੀਂ ਤੇ ਲੜੇ ਆ।
ਲੈ ਦੀਦੀ, ਇਹੋ ਜਿਹੀਆਂ ਗੱਲਾਂ ਥੋੜੀ ਦੱਸੀ ਦੀਆਂ ਹੁੰਦੀਆਂ ਵਾ ਉੱਥੇ।
ਮੂੰਹੋਂ ਸੱਚ ਨਿਕਲ ਚੱਲਿਆ ਸੀ, ਮੈਂ ਕੀ ਕਰਦੀ? ਤੇ ਤੁਹਾਨੂੰ ਕਿੱਦਾਂ ਆਉਣ ਦਿੱਤਾ ਭੂਆ ਨੇ?
ਚਲੋ।
ਮੈਨੂੰ ਉਮੀਦ ਨਹੀਂ ਸੀ ਵੀ ਆਉਣ ਦੇਣਾ।
ਹਾਏ ਹਾਏ ਦੀਦੀ, ਤੁਸੀਂ ਕੁਝ ਨਾ ਪੁੱਛੋ, ਬੜਾ ਕੁਝ ਕੀਤਾ ਸੀ ਮੰਮੀ ਨੇ, ਬੜੀ ਲੜਾਈ ਪਾਈ ਤੇ ਸਾਨੂੰ ਆਂਦੇ ਸੀ ਤੁਸੀਂ ਨਹੀਂ ਜਾਣਾ, ਤੁਹਾਡੇ ਉਹ ਕੀ ਲੱਗਦੇ ਆ, ਜਦੋਂ ਮੈਂ ਨਹੀਂ ਜਾਣਾ ਹੈਗਾ। ਬੜੀਆਂ ਗੱਲਾਂ ਕੀਤੀਆਂ ਸੀ। ਅਸੀਂ ਤੇ ਲੜ ਘੁਲ ਕੇ ਮਸਾਂ ਹੀ ਕਿਤੇ ਆਏ ਆ। ਪਿੰਦਰ ਆਂਦੇ ਜੇ ਤੁਸੀਂ ਨਹੀਂ ਨਾ ਜਾਣਾ ਤੇ ਨਾ ਸਹੀ, ਅਸੀਂ ਤੇ ਜਾਣਾ, ਹੁਣ ਅਗਲੇ ਨੂੰ ਥੋੜੀ ਦੱਸਣਾ ਵਾ ਕਿ ਸਾਡੇ ਵਿੱਚ ਕੀ ਗੱਲਬਾਤ ਹੋਈ ਆ। ਏਦਾਂ ਹੁਣ ਪਰਦੇ ਦਾ ਪਰਦਾ ਰਹਿ ਗਿਆ ਨਾ। ਤੇ ਜੇ ਅਸੀਂ ਵੀ ਨਾ ਆਉਂਦੇ ਤੇ ਉਹਨਾਂ ਨੇ ਤੇ ਤੁਹਾਨੂੰ ਪੁੱਛਣਾ ਸੀ ਵੀ ਸਾਰਾ ਟੱਬਰ ਕਿਉਂ ਨਹੀਂ ਆਇਆ।
ਏਦਾਂ ਨਵ ਚੰਗੇ ਵੀ ਨਹੀਂ ਲੱਗੀਦਾ।
ਉਹੀ ਨਾ, ਤੇ ਉਹ ਪਰ ਇਹ ਗੱਲ ਨੂੰ ਸਮਝਦੇ ਨਹੀਂ ਨਾ, ਕਰੇ ਵੀ ਬੰਦਾ ਕੀ, ਬਥੇਰਾ ਸਮਝਾਈਦਾ, ਪਤਾ ਨਹੀਂ ਦੀਦੀ ਕਾਹਦਾ ਉਹਨਾਂ ਦਾ ਦਿਮਾਗ ਆ, ਇੱਕੋ ਪਾਸੇ ਹੀ ਰੱਖਦੇ ਕਿ ਹਾਂ ਜੋ ਮੈਂ ਕਹਿੰਦੀ ਆ ਉਹ ਸੱਚ ਵਾ ਤੇ ਬਾਕੀ ਸਾਰੇ ਝੂਠੇ ਤੇ ਤੁਸੀਂ ਕੋਈ ਚੰਗਾ ਕੰਮ ਨਹੀਂ ਕਰਨਗੇ।
ਆਹੋ, ਤੇ ਭੂਆ ਦੀਆਂ ਆਦਤਾਂ ਮਾੜੀਆਂ ਨੇ ਨਵ, ਅਸੀਂ ਥੋੜਾ ਕੀਤਾ ਵਾ, ਤੂੰ ਤਾਂ ਹੁਣ ਵਿਆਹੀ ਆਈ ਆ। ਭੂਆ ਜਿੱਦਾਂ ਹੀ ਆਂਦੀ ਹੁੰਦੀ ਨਾ, ਆਪਾਂ ਉਦਾਂ ਹੀ ਕਰਦੇ ਹੁੰਦੇ ਆ।
ਦੀਦੀ, ਮੈਨੂੰ ਵੀ ਸਾਰਾ ਪਤਾ ਵਾ, ਬਥੇਰਾ ਟਾਈਮ ਹੋ ਗਿਆ ਮੇਰੇ ਵਿਆਹ ਨੂੰ, ਮੈਂ ਵੀ ਵੇਖਣ ਹੀ ਡਈ ਆ ਉਹਨਾਂ ਨੂੰ ਕੀ ਕੁਝ ਕਰਦੇ ਨੇ। ਤੇ ਹੋਰ ਤੇ ਛੱਡੋ ਤੁਸੀਂ, ਜਦੋਂ ਅਸੀਂ ਇੱਧਰ ਨੂੰ ਆਉਣਾ ਸੀ ਨਾ, ਚਾਬੀ ਲੁਕਾ ਲਈ ਸੀ ਉਹਨਾਂ ਨੇ, ਆਂਦੇ ਮੈਨੂੰ ਪਤਾ ਹੀ ਨਹੀਂ ਚਾਬੀ ਕਿੱਥੇ ਆ।
ਇਹੋ ਜਿਹੇ ਕੰਮਾਂ ਨੂੰ ਨਾ ਭੂਆ ਦਾ ਬੜਾ ਦਿਮਾਗ ਚੱਲਦਾ ਵਾ, ਜਿੱਧਰ ਨੂੰ ਚਲਾਉਣਾ ਨਾ ਉਧਰ ਨੂੰ ਨੀ ਚਲਾਉਂਦੀ।
ਹਾਂ ਤੇ ਕੁਝ ਨਹੀਂ, ਦਿਮਾਗ ਤੇ ਉਹਨਾਂ ਦਾ ਬੜਾ ਚੱਲਦਾ ਵਾ, ਸਕੀਮਾਂ ਬੜੀਆਂ ਲਾਉਣੀਆਂ ਆਉਂਦੀਆਂ ਵਾ। ਜਿਹੜੇ ਸੋਫੇ ਨਹੀਂ, ਉਹ ਮੇਰੇ ਪੇਕਿਆਂ ਤੋਂ ਮੰਗਵਾਏ ਨੇ।
ਅੱਛਾ ਨਵ।
ਤੇ ਹੋਰ ਦੀਦੀ, ਉਦਾਂ ਆਂਦੇ ਮੈਨੂੰ ਫੋਨ ਨਹੀਂ ਲਾਉਣਾ ਆਉਂਦਾ, ਤੇ ਉਹਨਾਂ ਦਾ ਨੰਬਰ ਪਤਾ ਨਹੀਂ ਕਿੱਦਾਂ ਯਾਦ ਵਾ, ਤੇ ਉਹਨਾਂ ਨੂੰ ਫੋਨ ਲਾ ਕੇ ਸਾਡੇ ਤੋਂ ਚੋਰੀ ਕੀਤਾ ਵਾ, ਤੇ ਉਹਨਾਂ ਨੂੰ ਕਹਿੰਦੇ ਕਿ ਜੇ ਤੁਸੀਂ ਸੋਫੇ ਨਾ ਘਲਾਏ ਤੇ ਅਸੀਂ ਤੁਹਾਡੀ ਕੁੜੀ ਵੀ ਘਲਾ ਦੇਣੀ ਆ।
ਭੂਆ ਇੱਥੋਂ ਤੱਕ ਉੱਤਰ ਗਈ, ਵੇਖ ਲਾ, ਆਪਣਾ ਘਰ ਵੀ ਨਹੀਂ ਬਖਸ਼ਦੀ, ਸਾਨੂੰ ਉਹਨੇ ਕੀ ਬਖਸ਼ਣਾ ਵਾ। ਨਾਲੇ ਨਵ, ਏਦਾਂ ਚੰਗੇ ਨਹੀਂ ਲੱਗੀਦਾ। ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਪਤਾ ਕਿੱਦਾਂ ਲੱਗਣਾ ਸੀ, ਮੈਨੂੰ ਮੰਮੀ ਨੇ ਦੱਸਿਆ। ਮੈਨੂੰ ਆਂਦੇ ਸੀ ਘਰ ਵਿੱਚ ਕਿਸੇ ਨਾਲ ਗੱਲ ਨਾ ਕਰੀਂ, ਪਰ ਫਿਰ ਵੀ ਮੈਂ ਪਿੰਦਰ ਨੂੰ ਦੱਸਿਆ, ਮੈਂ ਕਿਹਾ ਇਹਨਾਂ ਨੂੰ ਪਤਾ ਤੇ ਲੱਗਣਾ ਚਾਹੀਦਾ ਵਾ, ਮੰਮੀ ਕਿਸ ਹੱਦ ਤੱਕ ਜਾਂਦੇ ਨੇ।
ਭੂਆ ਨਾ ਆਪਣੀਆਂ ਆਦਤਾਂ ਤੋਂ ਨਹੀਂ ਬਦਲਦੀ ਹੈਗੀ।
ਤੇ ਨਾਲੇ ਦੀਦੀ, ਉਹਨਾਂ ਨੂੰ ਪੈਲੀ ਵੱਲੋਂ ਵੀ ਪਤਾ ਲੱਗ ਗਿਆ ਸੀ, ਉਹ ਮੈਨੂੰ ਕਹਿਣ ਡਏ ਸੀ, ਉਹਨਾਂ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗ ਗਿਆ।
ਉੱਥੋਂ ਤੱਕ ਕਿੱਦਾਂ ਨਵ ਖਬਰਾਂ ਪਹੁੰਚ ਗਈਆਂ?
ਤੇ ਮੈਂ ਇਹੋ ਤੇ ਸੋਚਾਂ ਜੀ, ਉਹਨਾਂ ਨੂੰ ਪਤਾ ਲੱਗ ਗਿਆ ਤੇ ਕਵਲ ਦੇ ਸਹੁਰਿਆਂ ਨੂੰ ਨਾ ਪਤਾ ਹੋਊਗਾ।
ਹਜੇ ਤੇ ਨਹੀਂ ਉਹਨਾਂ ਕੋਈ ਗੱਲਬਾਤ ਕੀਤੀ, ਕੀ ਪਤਾ ਸਿਆਣੇ ਆ, ਪਤਾ ਵੀ ਲੱਗਾ ਹੋਏ ਤੇ ਨਾ ਹੀ ਗੱਲ ਕੀਤੀ।
ਇਹ ਵੀ ਗੱਲ ਹੋ ਸਕਦੀ ਆ, ਪਰ ਇਹੋ ਜਿਹੀਆਂ ਗੱਲਾਂ ਨਾ ਛੁਪੀਆਂ ਨਹੀਂ ਰਹਿੰਦੀਆਂ ਹੁੰਦੀਆਂ।
ਇੰਨਾ ਨਹੀਂ ਫਿਕਰ ਹੈਗਾ ਵੀ ਮਾਂ ਸਾਡੀ ਕੱਲੀ ਘਰ ਵੈ, ਫੋਨ ਕਰਕੇ ਤੇ ਦੱਸ ਦਿੱਤਾ ਵੈ ਵੀ ਅਸੀਂ ਨਹੀਂ ਆਉਣਾ, ਰਾਤ ਰਹਿਣਾ ਵਾ। ਇੱਥੇ ਗੱਲਾਂ ਇਹਨਾਂ ਦੀਆਂ ਹੋਰ ਨੇ, ਉੱਥੇ ਤੁਰ ਜਾਣ ਤੇ ਹੋਰ ਨੇ। ਵੱਡੀ ਗੱਲ ਤੇ ਇਹ ਆ ਵੀ ਆਹ ਜਿਹੜੀ ਨਵ ਵੈ, ਇਹ ਨਹੀਂ ਕਿਸੇ ਪਾਸੇ ਸਾਨੂੰ ਲੱਗਣ ਦਿੰਦੀ। ਆਪਣੇ ਪੇਕੇ ਜਾਏ ਤੇ ਭਾਵੇਂ 2 ਘੰਟੇ ਵੀ ਨਾ ਰਹਿ ਕੇ ਆਏ, ਭੌਂਦੀ ਪੈਰੀਂ ਆ ਜੇ। ਮੇਰਾ ਤੇ ਖਿਆਲ ਉੱਥੇ ਚਾਹ ਵੀ ਘੁੱਟ ਆਪ ਹੀ ਬਣਾ ਕੇ ਪੀ ਕੇ ਆਉਂਦੀ ਆ। ਉੱਥੇ ਗਈ ਹੈ ਨਾ ਤੇ ਰਾਤ ਦੀਆਂ ਸਲਾਹਾਂ ਕਰ ਲਈਆਂ ਨੇ। ਬੜਾ ਇਹਨਾਂ ਨੂੰ ਹੇਜ ਆਇਆ ਵਾ। ਪੇਕੇ ਤੇ ਮੇਰੇ ਹੀ ਨੇ ਨਾ, ਜੇ ਸੱਚੀ ਪੁੱਛੀਏ ਤੇ। ਜੋ ਮੇਰੀਆਂ ਚੁਗਲੀਆਂ ਅਗਲੀਆਂ ਪਿਛਲੀਆਂ ਕਰੇਗੀ ਵੀ ਵਿਹਲਾ ਟਾਈਮ ਮਿਲਿਆ ਵਾ। ਚੁੱਪ ਹੀ ਭਲੀ ਏ ਇਹਨਾਂ ਤੋਂ। ਹੁਣ ਇਹਨਾਂ ਨੂੰ ਬੜਾ ਹੇਜ ਆਇਆ ਵਾ। ਆ ਲੈਣ ਦੇ ਇਹਨਾਂ ਨੂੰ ਇੱਕ ਵਾਰੀ। ਚੰਗਾ ਤੇ ਮੇਰਾ ਆਪਣਾ ਪੁੱਤਰ ਨਹੀਂ, ਜਿਹੜਾ ਉਹਦੇ ਮਗਰ ਲੱਗਾ ਰਹਿੰਦਾ ਲੇਲੀ ਦੇ, ਜੋ ਆਖੇ ਉਹੋ ਹੀ ਕਰਦਾ ਵਾ। ਆ ਲੈਣ ਦੇ ਇਹਨਾਂ ਨੂੰ, ਵੇਖੀਂ ਇਹਨਾਂ ਦਾ ਮੈਂ ਹੁੱਕਾ ਪਾਣੀ ਕਿੱਦਾਂ ਬੰਦ ਕਰਨੀ ਏ। ਮੇਰੇ ਪੇਕੇ ਨੇ, ਮੈਨੂੰ ਹੀ ਹੇਜ ਨਹੀਂ ਇੰਨਾ, ਇਹਨਾਂ ਨੂੰ ਬਹੁਤਾ ਵਾ। ਸਗੋਂ ਗਲੋਂ ਲੱਥੇ ਸੀ ਤੇ ਲੱਥੇ ਰਹਿਣ ਦਿੰਦੇ, ਪਰ ਇਹਨਾਂ ਦੋਵਾਂ ਜੀਆਂ ਨੇ ਨਾ, ਆਂਹਦੇ ਨਾ ਸੁੱਤੀਆਂ ਕਲਾਂ ਜਗਾਉਣ ਵਾਲੀਆਂ, ਇਹਨਾਂ ਦਾ ਹੇਜ ਹੋ ਗਿਆ ਤੇ ਮੇਰੇ ਪੇਕੇ ਛੁੱਟ ਗਏ।
ਲਵ, ਉਦੋਂ ਤੂੰ ਜਾਣ ਕੇ ਖਿੱਚ ਕਰ ਗਿਆ ਸੀ, ਟਾਈਮ ਤੇ ਇੰਨਾ ਹੋਇਆ ਨਹੀਂ ਸੀ, ਪਿੰਡ ਚੱਲ ਜਾਣਾ।
ਲੈ ਗੁਰੂਆ, ਹੱਦ ਕਰਦਾ, ਬਾਹਰ ਵੱਲ ਤੇ ਵੇਖ, ਗੱਡੀ 'ਚ ਨਹੀਂ ਲੱਗਣ ਡਿਆ, ਕਿਣ ਮਿਣ ਤੇਜ਼ ਹੋ ਗਈ ਆ। ਕਿੱਥੇ ਤੂੰ ਮੀਂਹ 'ਚ ਜਾਂਦੇ ਰਹਿਣਾ ਸੀ।
ਚੱਲ ਉਹ ਤੇ ਹੈਗਾ ਵਾ, ਪਰ ਮੰਮੀ ਘਰੇ ਇਕੱਲੇ, ਮੈਂ ਕਿਹਾ ਫਿਰ ਉਹਨਾਂ ਐਵੇਂ ਗੱਲਾਂ ਬਾਤਾਂ ਕਰਨਗੇ।
ਭੂਆ ਨੂੰ ਤੂੰ ਫੋਨ ਕਰਤਾ ਸੀ ਨਾ ਵੀ ਹੋ ਸਕਦਾ ਵੀ ਰਾਤ ਲੱਗ ਜੇ?
ਉਹ ਤੇ ਮੈਂ ਕੀਤਾ ਸੀ ਉਦਾਂ।
ਆਹੋ, ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਹੀ ਆ।
ਆਹੋ, ਪਤਾ ਤੇ ਹੈਗਾ, ਪਰ ਮੈਂ ਸੋਚਣ ਡਿਆ ਵੀ ਸਵੇਰੇ ਵੀ ਤੁਰਦਿਆਂ ਤਰਦਿਆਂ ਕਿੰਨਾ ਟਾਈਮ ਹੋ ਜਾਣਾ।
ਉਹ ਐਵੇਂ ਨਾ ਚਿੰਤਾ ਲਿਆ ਕਰ, ਦੋ ਘੜੀਆਂ ਰਾਤ ਹੀ ਆ। ਘਰ ਵੀ ਹੁਣ ਭੱਜੇ ਜਾਣਾ ਸੀ ਤੇ ਜਾ ਕੇ ਸੌਣਾ ਸੀ, ਹੋਰ ਕੀ ਕਰਨਾ ਸੀ?
ਆਹੋ, ਤੇ ਚਲੋ ਕੋਈ ਨਹੀਂ ਗੱਲ, ਪਰ ਫੇਰ ਵੀ ਚੱਲ ਉੱਠ ਕੇ ਸਵੇਰੇ ਆਪਣਾ ਕੰਮ ਧੰਦਾ ਬੰਦਾ ਕਰਦਾ। ਹੁਣ ਸਵੇਰੇ ਫੇਰ ਭੱਜ ਦੌੜ ਪਈ ਰਹਿਣੀ ਹੈ ਵੀ ਜਾ ਕੇ ਧਾਰ ਕੱਢਣੀ ਆ, ਉਹ ਕਰਨਾ, ਜੇ ਕਰਨਾ।
ਕਿਤੇ ਨਹੀਂ ਭਰਾ, ਤੈਨੂੰ ਸਵੇਰੇ ਡੱਕਦੇ, ਬਹੁਤੀ ਗੱਲ ਆਖੇਂਗਾ ਨਾ, ਤੈਨੂੰ ਚਾਹ ਵੀ ਨਾ ਪਿਆਲਾਂਗੇ, ਉਦਾਂ ਹੀ ਘੱਲ ਦਾਂਗੇ, ਜੇ ਤੇਰਾ ਬਹੁਤਾ ਕੰਮ ਰੁਕਦਾ ਤੇ।
ਚਲੋ ਠੀਕ।
ਪਿੰਦਰ, ਏਦਾਂ ਕਰ, ਤਾਂਹ ਹੋ, ਬੂਟ ਜੇ ਲਾਹ ਹਾਂ, ਉਹ ਠੰਡ ਬੜੀ ਆ।
ਕੋਈ ਨਹੀਂ ਲਾ।
ਗੁਰਲੀਨ, ਰਜਾਈ ਲੈ ਆਈ ਇਧਰੋਂ। ਭਰਾ, ਗੱਡੀ 'ਚ ਘੱਟ ਲੱਗਦਾ ਈ, ਉਹ ਗੱਡੀ 'ਚੋਂ ਨਿਕਲਦਿਆਂ ਸਾਰ ਸਹੀ ਪੁੱਛਿਆ ਤੇ ਭਾਵੇਂ ਜੈਕਟਾਂ ਪਾਈਆਂ, ਠੰਡ ਲੱਗਣ ਡਈ।
ਇਹ ਤੇ ਹੈ।
ਜਿਸ ਨਾਲ ਗਲੇ ਵੀ ਤੇਰੇ ਪਿੰਦਰ ਪਏ ਲੱਗਦਾ।
ਲਵ, ਕਹਿਣ ਤੇ ਡੇ ਸੀ ਅੰਮ੍ਰਿਤਸਰ ਪੈਣ ਡੇ ਸੀ ਗਲੇ।
ਤੇ ਲੈ ਪਿੰਦਰਾ, ਹਵਾ ਤੇਰੇ ਵਸਣ ਡਈ ਤੇ ਨਹੀਂ ਤੇ ਹੁਣ ਤੇ ਮੌਸਮ ਨਹੀਂ ਤੇ ਬਦਲ ਗਿਆ ਸੀ, ਧੁੱਪੇ ਗਰਮੀ ਲੱਗਦੀ ਸੀ ਪੂਰੀ।
ਵਾਕਈ ਇਹ ਵੀ ਗੱਲ ਸਹੀ ਆ ਤੇਰੀ। ਆ ਮੀਂਹ ਪੈ ਗਿਆ, ਉਦਾਂ ਇਹ ਆ ਵੀ ਚੱਲ ਠੰਡ ਹੋ ਗਈ ਫੇਰ, ਨਹੀਂ ਤੇ ਉਦਾਂ ਕੰਮ ਖਰਾਬ ਜਿਹਾ ਸੀ ਫਸਲਾਂ ਤੇ ਵੀ, ਹੋਰ ਵੀ ਆਪਣਾ ਵੀ ਮੰਨ ਲੈ, ਇਨਸਾਨਾਂ ਲਈ ਵੀ ਵਧੀਆ ਹੋ ਗਿਆ ਵਾ।
ਬਿਲਕੁਲ, ਤੇ ਨਾਲੇ ਜੇ ਜਲਦੀ ਗਰਮੀ ਹੁੰਦੀ ਨਾ, ਤੇ ਉਹਨੇ ਨੁਕਸਾਨ ਹੀ ਮੁੜ ਕੇ ਜ਼ਿਆਦਾ ਹੁੰਦਾ। ਥੋੜੀ ਜਿਹੀ ਠੰਡ ਆਪਣੀ ਤਰਤੀਬ 'ਚ ਹੀ ਜਾਵੇ ਆਵੇ ਨਾ, ਤੇ ਉਹ ਸਹੀ ਰਹਿੰਦਾ ਵਾ।
ਨਾ ਮੈਂ ਆ ਗਈ, ਉਹਨਾਂ ਨੂੰ ਮੈਂ ਨਾ ਰਜਾਈ ਦੇ ਆਵਾਂ, ਤੇ ਮੈਂ ਪਹਿਲਾਂ ਚਾਹ ਬਣਾਵਾਂ ਕਿ ਰੋਟੀ ਖਾਣੀ ਜੇ?
ਨਹੀਂ ਨਹੀਂ ਦੀਦੀ, ਰੋਟੀ ਦੀ ਕਿੱਥੇ ਭੁੱਖ ਆ, ਉੱਥੋਂ ਸਾਰਾ ਕੁਝ ਖਾਧਾ ਪੀਤਾ ਤੇ ਹੈਗਾ ਵਾ। ਤੇ ਜੇ ਨਾ ਤੁਸੀਂ ਖਾਣੀ ਆ ਤੇ ਆਪਣੇ ਲਈ ਬਣਾ ਲਓ, ਮੇਰੇ ਕਰਕੇ ਐਵੇਂ ਭੁੱਖੇ ਨਾ ਰਹਿਓ।
ਉਦਾਂ ਨਾ ਮੈਨੂੰ ਵੀ ਨਹੀਂ ਭੁੱਖ, ਸਵੇਰੇ ਨਾ ਮੈਂ ਸਬਜ਼ੀ ਬਣਾ ਗਈ ਹਾਂ, ਮੈਂ ਟਾਈਮ ਦਾ ਕੀ ਪਤਾ ਹਨੇਰਾ ਹੋ ਜੇ, ਤੇ ਚੱਲ ਦੋ ਫੁਲਕੇ ਲਾ ਲਾਂਗੇ।
ਆਹੋ ਚਲੋ ਕੋਈ ਗੱਲ ਨਹੀਂ, ਤੇ ਚਾਹ ਬਣਾ ਲਓ ਹਾਂ ਸਗੋਂ ਵਧੀਆ ਜਿਹੀ।
ਮੈਂ ਲਿਆਈ ਬਣਾ ਕੇ, ਐਵੇਂ ਗੱਲਾਂ ਗੱਲਾਂ 'ਚ ਕਿੰਨਾ ਹੀ ਟਾਈਮ ਕਰ ਲਿਆ ਖਰਾਬ ਵੀ।
ਕੋਈ ਗੱਲ ਨਹੀਂ, ਆਪਾਂ ਵਿਹਲੇ ਹੀ ਹੁਣ, ਅਸੀਂ ਕਿਹੜਾ ਕੋਈ ਕੰਮ ਕਰਨਾ ਹੈ।
ਗੁਰਲੀਨ, ਮੈਂ ਤੈਨੂੰ ਕਹਿਣ ਡਿਆ ਰਜਾਈ ਜਰੂਰ ਫੜਾ ਯਾਰ, ਠੰਡ ਆ ਤੇ ਤੂੰ ਇੱਧਰ ਹੋਰ ਹੀ ਕਰੀ ਜਾਣ ਡਈ ਆਂ।
ਕੋਈ ਗੱਲ ਨਹੀਂ, ਮੈਂ ਦੇ ਆਉਣੀ, ਮੈਨੂੰ ਚੇਤਾ ਹੀ ਭੁੱਲ ਗਿਆ। ਮੈਂ ਤੇ ਨਵ ਗੱਲਾਂ ਹੀ ਪੈ ਗਈਆਂ ਤੇ ਉਹ ਚੇਤਾ ਹੀ ਭੁੱਲ ਗਿਆ।
ਗੱਲਾਂ ਗੁੱਲਾਂ ਘੱਟ ਕਰੋ ਤੇ ਕੋਈ ਰੋਟੀ ਪਾਣੀ ਤਿਆਰ ਕਰ, ਉਹਨਾਂ ਨੂੰ ਖਵਾ ਲਈਏ।
ਕੋਈ ਗੱਲ ਨਹੀਂ, ਖਵਾ ਦੇਣੀ ਆ। ਨਵ ਨੂੰ ਮੈਂ ਪੁੱਛਿਆ, ਉਹ ਤਾਂ ਆਂਹਦੀ ਮੈਂ ਰੋਟੀ ਖਾਣੀ ਨਹੀਂ ਆ, ਤੇ ਤੁਹਾਨੂੰ ਭੁੱਖ ਆ ਤੇ ਤੁਹਾਨੂੰ ਲਾ ਦੇਣੀ, ਮੈਂ ਸਬਜ਼ੀ ਬਣਾਈ ਆ।
ਯਾਰ ਮੈਨੂੰ ਤਾਂ ਨਹੀਂ ਭੁੱਖ ਹੈਗੀ, ਮੇਰਾ ਤਾਂ ਐਂ ਮਨ ਡਿੱਕ ਹੋਇਆ, ਰੱਜ ਹੋਇਆ ਈ ਪੂਰਾ। ਤੇ ਇਹ ਆ ਵੀ ਪਿੰਦਰ ਜੋਗੇ ਦੋ ਕੁ ਫੁਲਕੇ ਲਾ ਲਾ।
ਕੋਈ ਗੱਲ ਨਹੀਂ, ਲਾ ਲੈਣੀ ਆ। ਚਾਹ ਬਣਾ ਕੇ ਤੇ ਫਿਰ ਪੁੱਛ ਲੈਣੀ ਆ ਤੇ ਲਾ ਲਾਂਗੇ ਰੋਟੀ। ਨਾਲ ਮੈਨੂੰ ਚੇਤਾ ਹੀ ਆ ਗਿਆ, ਦੀਦੀ ਕਹਿਣ ਡਈ ਭਾਜੀ ਨੂੰ ਕੱਪੜੇ ਦੇ ਦੇਣੇ।
ਔਰ ਦੇ ਦੇ ਕੋਈ ਲੋਅਰ ਟੀ-ਸ਼ਰਟ, ਮੈਂ ਤੈਨੂੰ ਆਖਿਆ ਤੇ ਆਂਹਦਾ ਠੀਕ ਆ, ਕੋਈ ਗੱਲ ਨਹੀਂ, ਇਹ 'ਚ ਹੀ ਮੈਂ ਸਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਦੇ ਦੇਣੀ ਆ ਤੇ ਤੁਸੀਂ ਵੀ ਚੇਂਜ ਕਰ ਲਓ।
ਆਹੋ, ਫਿਰ ਚੱਲ ਕਰਨਾ ਜਲਦੀ, ਫਿਰ ਹੱਥ ਮਾਰੋ ਉਹਨਾਂ ਨੂੰ, ਤੂੰ ਫੇਰ ਜਾ ਕੇ ਗੱਲੀਂ ਟੱਕਰੀ ਨੇ।
ਕੋਈ ਗੱਲ ਨਹੀਂ, ਨਹੀਂ ਟੱਕਰਦੀ।
ਆਏ ਹਾਏ, ਨੀਂਦ ਹੀ ਨਹੀਂ ਆਉਣ ਡਈ ਕੱਲੀ ਨੂੰ, ਪਤਾ ਨਹੀਂ ਕੀ ਹੋਣ ਡਿਆ। ਚਲੋ ਘਰ ਹੁੰਦੇ ਹਨ, ਭਾਵੇਂ ਬੋਲਣ ਭਾਵੇਂ ਨਾ ਬੋਲਣ, ਜੀਆਂ ਦੇ ਹੁੰਦਿਆਂ ਨੀਂਦ ਆ ਜਾਂਦੀ ਹੈ, ਬੰਦਾ ਸੌਂ ਲੈਂਦਾ ਭਰ ਕੇ ਨੀਂਦ। ਕੋਈ ਸਮਝ ਨਹੀਂ ਆਉਣ ਡਈ।
ਲੈ, ਆਪਣਾ ਸੂਟ ਲੈ ਕੇ ਆਈ ਨਾਲ ਹੀ।
ਤੇ ਹੋਰ, ਮੈਂ ਤੁਹਾਨੂੰ ਕਿਹਾ ਤੇ ਸਹੀ ਸੀ, ਉਦੋਂ ਤੁਸੀਂ ਆਂਹਦੇ ਸੀ ਨਹੀਂ ਨਹੀਂ, ਅਸੀਂ ਕਿਹੜਾ ਉੱਥੇ ਰਾਤ ਰਹਿਣਾ ਵਾ।
ਨਵਦੀਪ, ਮੇਰਾ ਤੇ ਇਰਾਦਾ ਨਹੀਂ ਰਹਿਣ ਦਾ, ਫਿਰ ਲਵ ਨਹੀਂ ਛੱਡਦਾ, ਫਿਰ ਦੱਸ ਕੀ ਕਰਦੇ? ਉਹਨੇ ਆਖਣਾ ਵੀ ਕਿੰਨੀ ਵਾਰੀ ਕਿਹਾ, ਇਹ ਜਾਣ ਕੇ ਨਹੀਂ ਰਹਿਣ ਡਏ।
ਤੇ ਹੁਣ ਉਹਨਾਂ ਕੋਲ ਮੰਗੋਗੇ ਕੱਪੜੇ?
ਉਹ ਨਹੀਂ ਨਹੀਂ, ਲੋੜ ਹੀ ਨਹੀਂ, ਆਹ ਵੇ ਥੱਲੇ ਟੀ-ਸ਼ਰਟ ਹੈਗੀ ਏ।
ਉਦਾਂ ਮੈਂ ਕਿਹਾ ਸੀ ਵੈਸੇ ਦੀਦੀ ਨੂੰ, ਕਹਿੰਦੀ ਸੀ ਮੈਂ ਦੇ ਦਿੰਦੀ ਲੋਅਰ ਟੀ-ਸ਼ਰਟ ਉਹਨਾਂ ਨੂੰ।
ਉਹ ਨਹੀਂ, ਲੋਅਰ ਕੱਲਾ ਪਾ ਲਾਂਗੇ, ਟੀ-ਸ਼ਰਟ ਹੈਗੀ ਏ।
ਚਲੋ ਵੇਖ ਲਓ।
ਇਹ ਚੱਲ ਜਾਣਾ ਤੇ ਏਦਾਂ ਕਰੀਂ, ਸਵੇਰੇ ਟਾਈਮ ਨਾਲ ਉੱਠੀਂ।
ਕੋਈ ਨਹੀਂ, ਟਾਈਮ ਨਾਲ ਉੱਠਾਂਗੇ, ਅਸੀਂ ਕਿਹੜਾ ਕੁਝ ਕਰਨਾ ਵਾ।
ਉਹ ਕਰਨਾ ਤੇ ਨਹੀਂ ਭਾਵੇਂ, ਇਹ ਨਾ ਵੀ 8 ਵਜੇ ਉੱਠੀਏ ਤੇ ਮੁੜ ਕੇ ਘਰੋਂ ਜਾ ਕੇ ਫੇਰ ਗਾਲਾਂ ਖਾਈਏ।
ਨਹੀਂ, ਕੋਈ ਨਹੀਂ, ਟਾਈਮ ਨਾਲ ਹੀ ਚੱਲ ਜਾਂਗੇ। ਗਾਲਾਂ ਤੇ ਪੈਣੀਆਂ ਪੈਣੀਆਂ ਵਾ, ਭਾਵੇਂ ਟਾਈਮ ਨਾਲ ਚੱਲ ਜਾਓ ਤੇ ਭਾਵੇਂ ਲੇਟ ਚੱਲ ਜਾਓ।
ਉਦਾਂ ਜਦੋਂ ਫੋਨ ਕੀਤਾ ਸੀ ਮੰਮੀ ਨੂੰ, ਉਦੋਂ ਕਹਿੰਦੇ ਸੀ ਕੋਈ ਗੱਲ ਨਹੀਂ, ਵੇਖ ਲਿਓ, ਮਰਜ਼ੀ ਕਰ ਲਿਓ। ਹੈ ਉਦਾਂ ਔਖੇ ਥੋੜੇ ਜਿਹੇ।
ਤੁਹਾਨੂੰ ਪਤਾ ਤੇ ਹੈਗਾ ਉਹਨਾਂ ਦਾ, ਰਹਿੰਦੇ ਗੁੱਸੇ 'ਚ ਹੀ ਆ।
ਚੱਲ ਛੱਡ ਪਰਾਂ, ਉਦਾਂ ਮਜ਼ਾ ਕਿੰਨਾ ਆਇਆ ਹਨਾ?
ਹਾਂ, ਸਹੀ।
ਕਿ ਨਹੀਂ? ਸਾਰੇ ਜਣੇ ਗਏ, ਕਿਤੇ ਲੱਗੇ ਵਧੀਆ, ਕਿੰਨਾ ਖੁਸ਼ ਹੋਏ ਉਹ ਵੀ। ਤੇ ਜੇ ਨਾ ਆਪਾਂ ਆਉਂਦੇ ਨਾ ਤੇ ਬੜਾ ਕੰਮ ਖਰਾਬ ਸੀ। ਜਿੱਦਾਂ ਮੀਂਹ ਪੈਣ ਡਿਆ ਸੀ ਨਾ, ਇਹਨਾਂ ਕੋਲ ਵੀ ਨਹੀਂ ਜਾਇਆ ਜਾਣਾ।
ਤੇ ਹੋਰ ਜੇ ਮੰਨ ਲਓ ਜਾਂਦੇ ਵੀ ਤੇ ਇਹਨਾਂ ਨੇ ਉਦਾਂ ਹੀ ਭਿੱਜ ਜਾਣਾ।
ਚੱਲ ਕੋਈ ਗੱਲ ਨਹੀਂ, ਨਾਲੇ ਨਾਲ ਨਿਆਣੇ ਸੀ, ਉਦਾਂ ਵੇਖ ਲੈ ਨਿਆਣੇ ਸੁੱਤੇ ਆਏ ਨੇ। ਆਹੋ। ਕੋਈ ਟੈਨਸ਼ਨ ਨਹੀਂ।
ਵੇਖ ਲੈ, ਹਿਸਾਬ ਨਾਲ 1 ਹੀ ਵੱਜ ਚੱਲਿਆ ਵਾ। ਆਂਹਦੇ ਹਨ ਵੀ ਆਹ ਨਾ ਮਨੇਰੇ ਹੀ ਆ ਜਾਣਾ, ਪਰ ਕਿੱਥੇ, ਰਾਤ ਤੇ ਚੁਗਲੀਆਂ ਕਰਦਿਆਂ ਦੀ ਲੰਘ ਗਈ ਹੋਣੀ ਆ ਤੇ ਨੀ ਜਾਗ ਕਿੱਥੇ ਆਉਂਦੀ ਏ ਵੇਲੇ ਨਾਲ। ਆ ਲੈਣ ਦੇ ਇਹਨਾਂ ਨੂੰ ਅੱਜ ਤੇ। ਹਾਰ ਕੇ ਮੈਂ ਦੋਹਰੀ ਵਾਰੀ ਚਾਹ ਕੱਪ ਬਣਾ ਕੇ ਤੇ ਪੀਣ ਲੱਗੀ। ਇਹਨਾਂ ਨੂੰ ਇੱਕ ਵਾਰੀ ਆ ਲੈਣ ਦੇ ਘਰ, ਇਹਨਾਂ ਦੀ ਤੇ ਮੈਂ ਚੰਗੀ ਤਰ੍ਹਾਂ ਜਰਾ ਕੁ ਨਾ ਝਾਂਬੀ ਲਾਵਾਂਗੀ। ਇਹ ਜਿਹੜੇ ਨਿਡਰ ਹੋਏ ਫਿਰਦੇ ਨੇ ਦੋਵੇਂ ਜੀ।
ਚਲੋ ਜੀ, ਪਹੁੰਚ ਗਏ ਘਰ ਹੈਂ।
ਆ ਗਏ ਹੋ?
ਹਾਂਜੀ ਮੰਮੀ।
ਸੜ ਜੇ ਤੇਰੀ ਹਾਂਜੀ ਕਿਤੇ। ਤੂੰ ਮੈਨੂੰ ਇਹ ਦੱਸ, ਰਾਤੀ ਕੀ ਆਂਦਾ ਹਾਂ ਵੀ ਆਹ ਤਾਂ ਮਨੇਰੇ ਆ ਜਾਣਾ ਵਾ, ਹੁਣ ਦਾ ਦਿਨ ਚੜ੍ਹਿਆ ਵਾ? ਜਿੰਨੀ ਪੈਰੀਂ ਆਏ ਨਾ, ਓਨੀ ਪੈਰੀਂ ਵਗ ਜਾਓ ਇਹ ਘਰੋਂ।